ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨੇ ਇੱਕ ਕਮਾਲ ਦੀ ਗੱਲ ਕਹੀ ਹੈ। ਉਹ ਕਹਿੰਦੇ, ਅਜਿਹਾ ਸਮਾਂ ਜਲਦ ਆਵੇਗਾ ਜਦੋਂ ਦੇਸ਼ 'ਚ ਅੰਗਰੇਜ਼ੀ ਬੋਲਣ ਵਾਲਿਆਂ ਨੂੰ ਸ਼ਰਮ ਆਵੇਗੀ, ਕਿਉਂਕਿ ਸਾਡੀਆਂ ਆਪਣੀਆਂ ਮਾਤਰ ਭਾਸ਼ਾਵਾਂ ਜਿਹੜੀਆਂ ਨੇ, ਉਹ ਸਾਡੀ ਸੰਸਕ੍ਰਿਤੀ ਦਾ ਗਹਿਣਾ ਨੇ। ਔਰ ਉਹਨਾਂ ਇਹ ਵੀ ਗੱਲ ਕਹੀ ਵੀ ਆਪਣੀਆਂ ਭਾਸ਼ਾਵਾਂ ਤੋਂ ਬਿਨਾਂ ਭਾਰਤੀ ਭਾਰਤੀ ਨਹੀਂ ਰਹਿ ਸਕਦੇ ਔਰ ਆਪਣੀ ਸੰਸਕ੍ਰਿਤੀ, ਆਪਣੇ ਇਤਿਹਾਸ ਤੇ ਆਪਣੇ ਧਰਮ ਨੂੰ ਸਮਝਣ ਲਈ ਵਿਦੇਸ਼ੀ ਭਾਸ਼ਾਵਾਂ ਕਾਫੀ ਨਹੀਂ ਗੀਆਂ। ਪਰ ਸਵਾਲ ਇਹ ਪੈਦਾ ਹੁੰਦਾ, ਚੰਡੀਗੜ੍ਹ ਪ੍ਰਸ਼ਾਸਨ ਨੂੰ ਸ਼ਰਮ ਕਦੋਂ ਆਵੇਗੀ? ਚੰਡੀਗੜ੍ਹ ਪ੍ਰਸ਼ਾਸਨ ਦੀ ਸਰਕਾਰੀ ਭਾਸ਼ਾ 1 ਨਵੰਬਰ 1966 ਤੋਂ ਅੰਗਰੇਜ਼ੀ ਹੈ ਤੇ ਫਿਰ 28 ਪੰਜਾਬੀ ਪਿੰਡਾਂ ਤੇ ਉਸਰੇ ਚੰਡੀਗੜ੍ਹ ਨੂੰ ਜਦੋਂ ਅੰਗਰੇਜ਼ੀ ਬੋਲਣੀ ਆਉਂਦੀ ਹੈ ਤੇ ਫਿਰ ਪ੍ਰਸ਼ਾਸਨ ਨੂੰ ਸ਼ਰਮ ਕਦੀ ਆਵੇਗੀ?